ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਪੰਜਾਬ ਕੇ ਵਿੱਚ ਆਮ ਆਦਮੀ ਪਾਰਟੀ ਕੀ ਸਰਕਾਰ ਔਰ ਵੀਰ ਵਿਧਾਨ ਸਭਾ ਤੇ ਬਾਅਦ ਲੋਕ ਸਭਾ ਕੇ ਵਿੱਚ ਹੋਗੀ ਇਨਕੀ ਕਰਾਰੀ ਹਾਰ। ਇਹ ਭਗਵੰਤ ਮਾਨ ਨੂੰ ਨਹੀਂ ਸਮਝ ਆ ਰਿਹਾ ਵੀ ਮਾਰਾਂ ਮੈਂ ਇਵ ਕਿਹੜੇ ਪਾਸੇ ਜਾ ਕੇ ਮਾਰ। ਔਰ ਇਵ ਇਹ ਭਗਵੰਤ ਮਾਨ ਕਹਿ ਰਿਹਾ ਲੋਕਾਂ ਕੀ ਸੇਵਾ ਕਰੇਗੀ ਮਾਰੀ ਸਰਕਾਰ। ਮਤਲਬ ਕਹਿ ਰਹੇ ਵੀ ਸੂਬੇ ਕੇ ਵਿੱਚ ਮਾਂ ਇਹ ਆਮ ਲੋਕਾਂ ਦੀ ਮਦਦ ਵਾਸਤਾ ਸਥਾਪਿਤ ਹੋਵੇਂਗੇ ਮੁੱਖ ਮੰਤਰੀ ਸਹਾਇਤਾ ਕੇਂਦਰ, ਕਿਉਂਕਿ ਵੀ ਲੋਕਾਂ ਨੂੰ ਪਤਾ, ਭਗਵੰਤ ਮਾਨ ਨੂੰ ਵੀ ਪਤਾ ਵੀ ਲੋਕ ਜੇ ਇਹਨਾਂ ਦਾ ਕੰਮ ਨਹੀਂ ਹੋਵੇਗਾ, ਇਹਨਾਂ ਨੂੰ ਕੋਈ ਸਹੂਲਤ ਨਹੀਂ ਦੇਵੇਂਗੇ, ਇਹਨਾਂ ਨੇ ਵੋਟਾਂ ਕਿਉਂ ਪਾਣੀਆਂ ਤੁਹਾਨੂੰ। ਇਹ ਵੀ ਇਹਨਾਂ ਕੇ ਪੈ ਗਈ ਪੱਲੇ। ਇਹ ਮੁੱਖ ਮੰਤਰੀ ਭਗਵੰਤ ਮਾਨ ਇਹ ਰਹਿ ਗਏ ਪੂਰੇ ਇਕੱਲੇ। ਇਸੀ ਕਰਕੇ ਵੀਰ ਡਿਪਟੀ ਕਮਿਸ਼ਨਰਾਂ ਨੂੰ ਆਪਣੇ ਆਪਣੇ ਜ਼ਿਲ੍ਹਿਆਂ ਮਾ ਇਹੋ ਦਫ਼ਤਰ ਲਾਗੂ ਕਰਨੇ ਵਾਸਤਾ ਆਦੇਸ਼ ਕਰਤੇਗਾ ਵੀ ਜੇ ਕਿਸੇ ਨੂੰ ਔਖਾ ਭਾਰਾ ਹੋਣਾ ਪੈ ਗਿਆ, ਕਹਾ ਬਾ ਆਪਣੀ ਸਵਾਰੀ ਆਪਣੇ ਸਮਾਨ ਕੀ ਆਪ ਜ਼ਿੰਮੇਵਾਰ ਹੈ। ਮਤਲਬ ਉਹ ਕਹਿ ਰਹੇ ਵੀ ਮੁੱਖ ਮੰਤਰੀ ਸਹਾਇਤਾ ਕੇਂਦਰ ਬਣਾਤੇ, ਡਿਪਟੀ ਕਮਿਸ਼ਨਰਾਂ ਗੈਲ ਮੀਟਿੰਗ ਕਰੀ ਔਰ ਕਹਿ ਰਿਹਾ ਕਹਾ ਵੀ ਲੋਕਾਂ ਨੂੰ ਸਾਫ਼ ਸੁਥਰਾ ਜਵਾਬਦੇਹ ਪ੍ਰਭਾਵਸ਼ਾਲੀ ਪ੍ਰਸ਼ਾਸਨ ਮੁਹੱਈਆ ਕਰਵਾਉਣਾ ਮੰਨਣਾ, ਇਹੋ ਮਾਰਾ ਬਣਾ ਫਰਜ਼। ਇਸ ਕਰਕੇ ਇਸ ਨੂੰ ਯਕੀਨੀ ਬਣਾਉਣ ਵਾਸਤੇ ਡਿਪਟੀ ਕਮਿਸ਼ਨਰਾਂ ਨੂੰ ਸਭ ਤੇ ਕਾਰਗਰ ਭੂਮਿਕਾ ਨਿਭਾਉਣ ਵਾਸਤੇ ਯੋ ਭਗਵੰਤ ਮਾਨ ਨੇ ਕਰ ਲਿਆ ਕਾਇਮ। ਯੋ ਕਹਿ ਰਿਹਾ ਕੱਢ ਦੋ ਦਿਲ ਮਾ ਤੇ ਵਹਿਮ ਬਈ ਉਹ ਆਪਾਂ ਕੰਮ ਨਹੀਂ ਕਰਦੇ ਲੋਕਾਂ ਦਾ, ਆਪ ਲੋਕਾਂ ਗੱਲ ਨਹੀਂ ਨਾ, ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ। ਕਹਾ ਵੀ ਲੋਕਾਂ ਦਾ ਕੰਮ ਵੀ ਕਰੇਂਗੇ, ਸਾਰਾ ਕੁਛ ਓਕੇ ਕੀ ਰਿਪੋਰਟ ਕਰੇਂਗੇ, ਥਮ ਟੈਨਸ਼ਨ ਨਾ ਕਰੋ। ਔਰ ਡਿਪਟੀ ਕਮਿਸ਼ਨਰਾਂ ਨੂੰ ਯੋ ਕਹਤੇ ਵੀ ਇਹਨਾਂ ਨੇ ਕਹਾ ਵੀ ਦਫ਼ਤਰਾਂ ਕੇ ਵਿੱਚ ਮਤਲਬ ਕਿਸੇ ਕਿਸਮ ਕੀ ਅਸੁਵਿਧਾ ਹੋਵੇਗੀ ਉਸਕਾ ਸਾਹਮਣਾ ਇਹ ਲੋਕਾਂ ਨੂੰ ਕਰਨਾ ਪੈ ਗਿਆ, ਇਸਕੀ ਢਿੱਲ ਬਰਦਾਸ਼ਤ ਨਹੀਂ ਕਰੇਂਗੇ। ਫਿਰ ਬੇਚਾਰੇ ਕਰੇ ਵੀ ਕਿਆ ਇਬ ਵੀ ਥੰਮ ਵੀ ਚੰਗੀ ਤਰ੍ਹਾਂ ਜਾਣਾ, ਜੋ ਕੁਛ ਬਣ ਗਿਆ ਇਹਨਾਂ ਵਾਸਤੇ ਬੜਾ ਮੁਸ਼ਕਿਲ ਹੋ ਗਿਆ, ਟਾਸਕ ਖੜਾ ਹੋ ਗਿਆ ਵੀ ਇਹ ਬੇਚਾਰੇ ਕਰੇਂਗੇ ਤਾਂ ਕਰੇਂਗੇ ਕਿਆ। ਅੱਜ ਇਸੀ ਕਰਕੇ ਕਹਿ ਲਓ ਵੀਰ ਇਹ ਵੀ ਉਹ ਸਾਰਾ ਚੱਕਰ ਪੈ ਗਿਆ ਔਰ ਇਸੀ ਕਰਕੇ ਭਗਵੰਤ ਮਾਨ ਵੀ ਉਹ ਕਾਇਮ ਹੋ ਗਿਆ। ਅਰੇ ਫਿਰ ਜੋ ਮਰਜ਼ੀ ਹੋ ਜੇ, ਲੋਕਾਂ ਦਾ ਕੰਮ ਹੋਣਾ ਬੜਾ ਜ਼ਰੂਰੀ। ਔਰ ਭਗਵੰਤ ਮਾਨ ਨੇ ਇਹ ਕਲੀਅਰ ਕਰ ਦਿਆ ਕਿ ਵੀ ਲੋਕਾਂ ਦਾ ਕੰਮ ਹੋਵੇਗਾ। ਪੰਜਾਬ ਕੇ ਲੋਕਾਂ ਨੇ ਜਿਹੜਾ ਜ਼ਬਰਦਸਤ ਫਤਵਾ ਕਾ ਮੇਰੇ ਵਿੱਚ ਵਿਸ਼ਵਾਸ ਪ੍ਰਗਟਾਇਆ ਗਾ ਵੀ ਕਿਸੇ ਕਿਸਮ ਕੀ ਪਰੇਸ਼ਾਨੀ ਦਾ ਸਾਹਮਣਾ ਨਹੀਂ। ਮਤਲਬ ਇਹ ਕਹਿ ਲਓ ਵੀ ਭਗਵੰਤ ਮਾਨ ਨੂੰ ਇਸਕੀ 2 ਸਾਲ ਬਾਅਦ ਅੱਖ ਖੁੱਲੀ, ਇਹ ਵੀ ਇਸਕੀ ਨੀਂਦ ਟੁੱਟੀ, ਇਸ ਨੂੰ ਇਹ ਮਹਿਸੂਸ ਹੋਇਆ ਵੀ ਲੋਕਾਂ ਦਾ ਕੰਮ ਨਹੀਂ ਹੋ ਰਿਹਾ। ਹਾਂ, ਲੋਕਾਂ ਨੇ ਦੱਸਿਆ ਮੈਨੂੰ, ਪਹਿਲਾਂ 10 ਲੋਕ ਰੌਲਾ ਪਾ ਰਹੇ ਤੇ ਕਹੇ ਮਾਨ ਸਾਹਿਬ ਕੰਮ ਨਹੀਂ ਹੋ ਰਿਹਾ, ਯੋ ਮੰਨੇ ਨਹੀਂ ਦਾ। ਇਹ ਆਪ ਹੀ ਮੰਨ ਗਿਆ, ਕਹਿੰਦਾ ਨਹੀਂ ਨਹੀਂ ਕੰਮ ਮੈਨੂੰ ਲੱਗ ਰਿਹਾ ਵੀ ਕੰਮ ਹੋ ਨਹੀਂ ਰਿਹਾ।
ਇਸੀ ਕਰ ਕਾ ਕਹਾ ਵੀ ਕਿਸੀ ਕੰਮ ਕੇ ਦੇਰੀ ਤੇ ਬਿਨਾਂ ਕਾ ਸਾਰੇ ਕੰਮ ਹੋਵੇਂਗੇ। ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਨਵੀਨਤਮ ਤਕਨੀਕ ਅਪਣਾਵੇਂਗੇ। ਸਰਕਾਰੀ ਅਧਿਕਾਰੀ ਟਾਈਮ ਗੈਲ ਦਫ਼ਤਰ ਮਾ ਆਵੇਂਗੇ। ਜਿਸ ਤਰ੍ਹਾਂ ਪਹਿਲਾਂ ਪਹਿਲਾਂ ਇਹਨਾਂ ਨੇ ਦੇਖ ਲਿਓ ਨਵੀਂ ਬਹੂ ਜਿਸ ਤਰ੍ਹਾਂ ਝਾਂਜਰਾਂ ਛਣਕਾਂਦੀ ਫਿਰਾ, ਜਦ ਤੋਂ ਇਹ ਦੇਖ ਲਿਓ ਤੜਕੇ ਉੱਠ ਕੇ ਲੰਘ ਜੇ ਕਰਤੇ ਸਾਰੇ ਦਫ਼ਤਰਾਂ ਕੁੰਡੇ ਦਰਵਾਜ਼ੇ ਘੰਟ ਭੰਨਣ ਲੱਗ ਜੇ ਕਰਤੇ, ਥਮ ਇਤਨੇ ਵਜੇ ਆਈ ਇਤਨੇ। ਇਹ ਵੀ ਕੌਣ ਜਾਹਾ? 2 ਸਾਲ ਇਹਨੇ ਮਾਰੀਆਂ ਮੌਜਾਂ, ਇਹਨੂੰ ਤਾਂ ਲੱਗਿਆ ਵੀ ਚੱਲ ਵੀ ਸੂਤ ਆ ਗਿਆ, ਕੰਮ ਲੋੜੇ ਨਹੀਂ ਕੋਈ ਚੱਕਰ ਕਰਨੇ, ਪਰ ਇਹ ਚੱਕਰ ਪੈ ਗਿਆ। ਔਰ ਉਧਰ ਵੀਰ ਤਾਂ ਹੀ ਉਹ ਚੱਕਰ ਕੇ ਵਿੱਚ ਮਾ ਭਗਵੰਤ ਮਾਨ ਨੇ ਯੋ ਕਰਤਾ ਐਲਾਨ। ਔਰ ਵੀਰ ਅਗਲੀ ਜਿਹੜੀ ਖਬਰ ਥਾਰੇ ਗੈਲ ਮੈਂ ਸਾਂਝੀ ਕਰ ਰਿਹਾ, ਜੋ ਵੀ ਬੜੀ ਹੱਸੋਹੀਣੀ ਬਾਤ ਇਸ ਨੂੰ ਆਪਾਂ ਕਹਿ ਸਕਾਂ ਬਈ ਇੱਕ ਤੋਂ ਕਹਿ ਲਓ ਵੀਰ ਬਈ ਭਗਵੰਤ ਮਾਨ ਵਾਸਤੇ ਅਗਨੀ ਪ੍ਰੀਖਿਆ ਬਣ ਗਈ ਜਲੰਧਰ ਕੀ ਜਿਮਨੀ ਚੋਣ। ਭਗਵੰਤ ਮਾਨ ਇਸ ਨੇ ਜਲੰਧਰ ਕੇ ਵਿੱਚ ਹੀ ਘਰ ਲੈ ਲਿਆ। ਭਗਵੰਤ ਮਾਨ ਕਹਿ ਰਿਹਾ ਕੁਛ ਹੋ ਜੇ ਪਹਿਲਾਂ ਤੋਂ ਯੋ ਕਹਿ ਲਓ ਵੀਰ ਵਿਚਾਰੇ ਨੇ ਉੱਥਾ ਸੰਗਰੂਰ ਨੂੰ ਰਾਜਧਾਨੀ ਬਣਾਇਆ ਤਾ, ਇਹ ਮੈਨੂੰ ਲੱਗ ਰਿਹਾ ਵੀ ਭਗਵੰਤ ਮਾਨ ਨੇ ਜਲੰਧਰ ਨੂੰ ਨਾ ਕਿਤੇ ਰਾਜਧਾਨੀ ਘੋਸ਼ਿਤ ਕਰ ਦੇ। ਜਲੰਧਰ ਜਿਮਨੀ ਚੋਣ ਦਾ ਮੈਦਾਨ ਭਾਗ ਗਿਆ ਆਮ ਆਦਮੀ ਪਾਰਟੀ, ਯੋ ਕਹਿ ਲਓ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨ ਕਰਤਿਆ। ਬੀਜੇਪੀ ਨੇ ਆਮ ਆਦਮੀ ਪਾਰਟੀ ਛੱਡ ਕੇ ਗਿਆ ਜਿਹੜਾ ਸਾਬਕਾ ਵਿਧਾਇਕ ਸੀਤਲ ਅੰਗੁਰਾਲ, ਇਸ ਨੂੰ ਦੇਤੀ ਟਿਕਟ, ਕਹਾ ਵੀ ਤੂੰ ਆ। ਔਰ ਉੱਧਰ ਦੇਖ ਲਓ ਪਹਿਲਾਂ ਵੀਰ ਇਹੋ ਜਿਹੜਾ ਇੱਕ ਹੋਰ ਇਹਨਾਂ ਮਾ ਤੇ ਆਇਆ ਦਾ ਕਿਆ ਨਾਂ ਥਾ ਇਸਕਾ, ਵਾਹ ਵਾਹ ਸੁਣ ਲੈ ਗਿਆ ਗੈਲ ਪਟਕਾ। ਔਰ ਵੀਰ ਈਵ ਸੀਤਲ ਅੰਗੁਰਾਲ ਕੇ ਅਸਤੀਫੇ ਦੇ ਬਾਅਦ ਇਹ ਸੀਟ ਹੀ ਖਾਲੀ ਹੋ ਗਈ ਥੀ, ਜਿਮਨੀ ਚੋਣ ਆ ਗਈ। ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਮਹਿੰਦਰ ਭਗਤ, ਭਗਤ ਨੂੰ ਬਣਾਇਆ ਉਰੇ ਕਾ ਵੀ ਤੂੰ ਖੜ ਵੀਰ ਭਗਤ, ਤੂੰ ਬਣਾ ਉਰਾ ਆਪਣੀ ਇਹ ਸੀਟ ਪੱਕੀ ਕਰ। ਇਹ ਸਭ ਕੀ ਨਜ਼ਰਾਂ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਇਹ ਦੋਵੇਂ ਪਾਰਟੀ ਉਮੀਦਵਾਰ ਐਲਾਨ ਨਾਲ ਜਲੰਧਰ ਜਿਮਨੀ ਚੋਣ ਕੀ ਤਸਵੀਰ ਸਾਫ਼ ਹੋ ਗਈ। ਲੋਕ ਸਭਾ ਕੇ ਵਿੱਚ ਹਾਰ ਤੇ ਬਾਅਦ ਸੱਤਾ ਤੇ ਆਮ ਆਦਮੀ ਪਾਰਟੀ ਜਲੰਧਰ ਜਿਮਨੀ ਚੋਣ ਇਹ ਇੱਕ ਬੜਾ ਸਵਾਲ ਬਣ ਗਿਆ ਮੁੱਖ ਮੰਤਰੀ ਭਗਵੰਤ ਮਾਨ ਵਾਸਤਾ। ਔਰ ਸੰਗਰੂਰ ਤੇ ਚੰਡੀਗੜ੍ਹ ਛੱਡ ਕੇ ਜਲੰਧਰ ਡੇਰਾ ਲਾਣੇ ਦਾ ਫੈਸਲਾ ਕਰ ਲਿਆ ਵੀ ਜੇ ਉਰੇ ਤੇ ਵੀ ਹਾਰ ਗਏ ਸਮਝੋ ਫਿਰ ਤੋਂ ਜਿਸ ਤਰ੍ਹਾਂ ਯੋ ਕਹਿ ਲਓ ਵੀ ਵਾਹ ਗਏ ਕਰਤਾ ਕਾ ਭੂਪੜਾਸ ਹੋ ਗਿਆ, ਇਸ ਤਰ੍ਹਾਂ ਭੂਪੜਾਸ ਹੋ ਜਾਏਗਾ। ਔਰ ਭਗਵੰਤ ਮਾਨ ਨੇ ਜਲੰਧਰ ਕੈਂਟ ਇਲਾਕੇ ਮੇਂ ਮਕਾਨ ਲੈ ਲਿਆ। ਔਰ ਇਹ ਮਕਾਨ ਮੇਂ ਸੀਐਮ ਭਗਵੰਤ ਮਾਨ ਆਪਣੇ ਪਰਿਵਾਰ ਸਮੇਤ ਸ਼ਿਫਟ ਹੋਣ ਲੱਗ ਰਿਹਾ। ਔਰ ਜਾਣਕਾਰੀ ਕੇ ਮੁਤਾਬਕ ਭਗਵੰਤ ਮਾਨ ਹਫਤੇ ਕੇ ਵਿੱਚ 3 ਦਿਨ ਇਸ ਘਰ ਕੇ ਵਿੱਚ ਰਹੇ ਕਰੇਗਾ। ਯੋ ਇਸ ਘਰ ਕਾ ਕਰਿਆ ਗਿਆ ਵੀ ਯੋ ਨਾ ਦੁਆਬਾ ਔਰ ਮਾਝੇ ਖੇਤਰ ਕੇ ਆਗੂਆਂ ਕੇ ਨੇੜਤਾ ਬਣਾਈ ਰੱਖੇਗਾ, ਵੀ ਇੱਧਰ ਨੂੰ ਮਾਝਾ ਵੀ ਲੱਗੇਗਾ ਮੈਨੂੰ, ਉੱਧਰ ਨੂੰ ਯੋ ਦੁਆਬਾ ਵੀ ਲੱਗ ਜਾਏਗਾ। ਔਰ ਅੱਜ ਉਨਕੀ ਪਾਰਟੀ ਉਮੀਦਵਾਰ ਦਾ ਐਲਾਨ ਹੋ ਗਿਆ ਔਰ ਸੀਐਮ ਭਗਵੰਤ ਮਾਨ ਜਲਦੀ ਨਵੇਂ ਘਰ ਕੇ ਵਿੱਚ ਮਾ ਜਾ ਸਕਾ। ਪਹਿਲਾਂ ਤੋਂ ਮਤਲਬ ਯੋ ਸੀਟ ਆਪਕੇ ਹਿੱਸੇ ਮਾ ਥੀ, ਈਵ ਕਹਿ ਲਓ ਵੀ ਪਾਰਟੀ ਕਿਸੇ ਵੀ ਹਾਲਾਤ ਮਾ ਯੋ ਸੀਟ ਗਵਾਉਣ ਨੂੰ ਤਿਆਰ ਹੈ ਨਹੀਂ। ਔਰ ਪੰਜਾਬ ਵਿਧਾਨ ਸਭਾ ਮਾ ਕੁੱਲ 117 ਵਿਧਾਨ ਸਭਾ ਹਲਕਿਆਂ ਮਾ ਯੋ ਕਹਿ ਲਓ ਵੀ ਇਸ ਸੀਟ ਕੀ ਆਖਰੀ ਚੋਣ ਮਾਰਚ 2022 ਕੇ ਵਿੱਚ ਹੋਈ ਥੀ। ਅਜੀ ਭਗਵੰਤ ਮਾਨ ਕਹਿ ਰਿਹਾ ਵੀਰ 1992 ਤੇ ਕਾਂਗਰਸ ਨੂੰ 18 ਸੀਟਾਂ ਮਿਲੀਆਂ ਤੀਆਂ, ਜਦ ਕਿ ਦੂਸਰੀ ਬੜੀ ਪਾਰਟੀ ਯੋ ਕਹੇ 7 ਸੀਟਾਂ ਲੈ ਕੇ ਗਈ। ਇਸ ਕਰਕੇ ਭਗਵੰਤ ਮਾਨ ਕਹਿ ਲਓ ਵੀਰ ਆਪਣੀ ਝਰਨੀਆਂ ਝਾਂਟੀਆਂ ਲੈ ਕੇ ਉਰਾ ਬਹਿ ਗਿਆ ਕਾ ਆ ਵੀ ਜਿੱਤ ਕਾ ਹੀ ਮੁੜेंगे, ਪਿੱਛੇ ਨੂੰ ਹੀ ਹਾਰ ਦੇ। ਔਰ ਉਧਰ ਵੀਰ ਯੋ ਕਹਿ ਲਓ ਵੀ ਜਿੱਥੇ ਬੀਜੇਪੀ ਨੇ ਆਪਣਾ ਉਮੀਦਵਾਰ ਤਾਰਿਆ ਮੈਦਾਨ ਮਾ, ਇਹ ਬੀਜੇਪੀ ਔਰ ਆਮ ਆਦਮੀ ਪਾਰਟੀ ਨੇ ਯੋ ਕਹਿ ਲਓ ਵੀ ਜਲੰਧਰੀਆਂ ਨੂੰ ਉਲਝਾ ਤਿਆ। ਆਮ ਆਦਮੀ ਪਾਰਟੀ ਨੇ ਬੀਜੇਪੀ ਛੱਡ ਗਿਆ ਆ ਮਹਿੰਦਰ ਭਗਤ, ਇਸ ਨੂੰ ਟਿਕਟ ਦੇਤੀ। ਔਰ ਦੂਸਰੇ ਪਾਸੇ ਵੀ ਬੀਜੇਪੀ ਨੇ ਆਮ ਆਦਮੀ ਪਾਰਟੀ ਛੱਡ ਕੇ ਸੀਤਲ ਅੰਗੁਰਾਲ ਨੂੰ ਟਿਕਟ ਦੇਤੀ। ਮਤਲਬ ਯੋ ਕਹਿ ਲਓ ਵੀ ਇਹ ਦੋਹਾਂ ਦੇ ਵਿੱਚ ਚੱਕਰ ਪਾ ਦਿਆ। ਬੀਜੇਪੀ ਵਾਲੇ ਕਹਿ ਰਹੇ ਮਾਨੂੰ ਪਾਓ, ਝਾੜੂ ਵਾਲੇ ਕਹਿ ਰਹੇ ਮਾਨੂੰ ਪਾਓ। ਇਹ ਲੋਕ ਸਭਾ ਚੋਣਾਂ ਕੇ ਵਿੱਚ ਲੋਕਾਂ ਨੇ ਦਲ ਬਦਲੂ ਨਕਾਰ ਤਿਆ, ਪਰ ਇਹ ਵੀ ਉਹ ਦੇਖਣਾ ਵੀ ਜਿਮਨੀ ਚੋਣ ਕੇ ਵਿੱਚ ਵੋਟਰ ਕਿਸ ਨੂੰ ਚੁਣੇਂਗੇ। ਇਹ ਸਾਬਕਾ ਉਹ ਜਿਹੜਾ ਮਤਲਬ ਇਹ ਮਹਿੰਦਰ ਸਿੰਘ ਭਗਤ ਸਾਬਕਾ ਭਾਜਪਾ ਮੰਤਰੀ ਚੁੰਨੀ ਲਾਲ ਭਗਤ ਦਾ ਜੋ ਛੋਕਰਾ ਪੱਛਮੀ ਜਲੰਧਰ ਪੱਛਮੀ ਹਲਕੇ ਦੇ ਵਿੱਚ ਮਜ਼ਬੂਤ ਪਕੜ ਦੱਸ ਰਹੇ ਸੀਗੀ, ਔਰ ਭਾਜਪਾ ਤੇ ਟਿਕਟ ਨਹੀਂ ਮਿਲੀ। ਔਰ ਬੜੀ ਗੱਲ ਇਹ ਵੀ 2022 ਵਿਧਾਨ ਸਭਾ ਵੋਟਾਂ ਮਾ ਇਹ ਦੋਵੇਂ ਉਮੀਦਵਾਰ ਮੈਦਾਨ ਕੇ ਵਿੱਚ ਥੇ, ਔਰ ਉੱਥਾ ਭਗਤ ਭਾਜਪਾ ਦਾ ਥਾ, ਸੀਤਲ ਅੰਗੁਰਾਲ ਆਮ ਆਦਮੀ ਪਾਰਟੀ ਦਾ, ਉਲਟਾ ਹੋ ਗਿਆ। ਇਵ ਸੀਤਲ ਅੰਗੁਰਾਲ ਤੋਂ ਹੋ ਗਿਆ ਵੀਰ ਬੀਜੇਪੀ ਵਾਲਿਆਂ ਦਾ, ਭਗਤ ਹੋ ਗਿਆ ਝਾੜੂ ਵਾਲਿਆਂ ਦਾ। ਇਵ ਲੋਕ ਚੱਕਰਾਂ ਮਾ ਪੈ ਰਹੇ ਵੀ ਕਿਸ ਨੂੰ ਵੋਟ ਪਾਣੀ, ਕਿਸ ਨੂੰ ਨਹੀਂ ਪਾਣੀ। ਮਤਲਬ ਯੋ ਕਹਿ ਲਓ ਵੀ ਭੂਫੜਾ ਸ਼ਾਇਦ ਕੀ ਤਕੜਾ ਹੋਵੇਗਾ ਔਰ ਹੋਵੇਗਾ ਕਿਸਕਾ ਯੋ ਵੀ ਸਭ ਜਾਣਾ। ਤਾਂ ਹੀ ਭਗਵੰਤ ਮਾਨ ਨੇ ਚੂੜੀ ਟਾਈਟ ਕਰੀ ਹਰ ਚੀਜ਼ ਕੀ। ਔਰ ਭਗਤ ਯੋ 2023 ਕੇ ਵਿੱਚ ਮੈਂ ਲੋਕ ਸਭਾ ਕੀ ਉਪ ਚੋਣਾਂ ਮੈਂ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਮੈਂ ਚਲੇ ਗਿਆ। ਔਰ ਮਹਿੰਦਰ ਭਗਤ ਚੰਡੀਗੜ੍ਹ ਕੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਚੱਕ ਲਿਆ ਜਾਗਾ। ਔਰ ਮਹਿੰਦਰ ਦਾ ਯੋ ਜਿਹੜਾ ਡੈਡੀ ਚੁੰਨੀ ਲਾਲ, ਇਹ ਪੰਜਾਬ ਭਾਜਪਾ ਕੇ ਬੜਾ ਚਿਹਰਾ ਦਾ ਚੁੰਨੀ ਲਾਲ, ਇਸ ਨੂੰ ਜਾਣਾ ਸਾਰੇ ਬੰਦੇ। ਅੱਜ ਸਾਬਕਾ ਮੰਤਰੀ ਵੀ ਰਹਿ ਗਿਆ ਪੰਜਾਬ ਦੇ ਵਿੱਚ, punjab ਦਾ ਮੰਤਰੀ ਵੀ ਰਿਹਾ। ਔਰ ਫਰਵਰੀ 2022 ਵਿੱਚ ਜਿਹੜੀਆਂ ਵਿਧਾਨ ਸਭਾ ਵੋਟਾਂ ਹੋਈਆਂ ਦੀਆਂ, ਭਾਜਪਾ ਨੇ ਉਸ ਨੂੰ ਮੈਦਾਨ ਮਾ ਤਾਰਿਆ ਤਾਂ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਇਬ ਸੀਤਲ ਅੰਗੁਰਾਲ ਲੋਕ ਸਭਾ ਚੋਣਾਂ ਦੇ ਠੀਕ ਪਹਿਲਾਂ 27 ਮਾਰਚ ਨੂੰ ਭਾਜਪਾ ਮਾ ਸ਼ਾਮਲ ਹੋ ਗਿਆ ਔਰ ਬਾਅਦ ਮਾ ਅਹੁਦੇ ਦੇ ਵਿਧਾਇਕ ਤੇ ਉਹ ਅਸਤੀਫਾ ਕਰ ਗਿਆ। 29 ਤਰੀਕ ਨੂੰ ਅੰਗੁਰਾਲ ਨੇ ਆਪਣਾ ਅਸਤੀਫਾ ਵਾਪਸ ਲੈਣੇ ਦਾ ਫੈਸਲਾ ਕਰਿਆ। ਅੰਗੁਰਾਲ ਨੇ 30 ਮਈ ਨੂੰ ਫੈਸਲਾ ਵਾਪਸ ਲੈਣੇ ਕੇ ਸਪੀਕਰ ਨੂੰ ਪੱਤਰ ਲਿਖਿਆ, ਪਰ 3 ਜੂਨ ਨੂੰ ਸਪੀਕਰ ਨੇ ਅੰਗੁਰਾਲ ਨੂੰ ਉਸਕੇ ਅਸਤੀਫੇ ਬਾਅਦ ਚਰਚਾ ਬੁਲਾਇਆ, ਪਰ ਬਾਅਦ ਅਚਾਨਕ 30 ਤਰੀਕ ਨੂੰ ਅੰਗੁਰਾਲ ਨੇ ਕਾ ਅਸਤੀਫਾ ਪ੍ਰਵਾਨ ਕਰ ਲਿਆ। ਅੰਗੁਰਾਲ ਕਰਤਾ ਵਿਹਲਾ। ਇਹ ਅੰਗੁਰਾਲ ਨੇ ਪੰਜਾਬ ਹਰਿਆਣਾ ਕੋਰਟ ਪਟੀਸ਼ਨ ਪਾਈ ਇਸ ਗੱਲ ਕੇ ਉੱਪਰ। ਔਰ ਜਲੰਧਰ ਪੱਛਮੀ ਤੇ ਯੋ ਜਿਮਨੀ ਚੋਣ ਮਾ ਆਮ ਆਦਮੀ ਪਾਰਟੀ ਦਾ ਮਹਿੰਦਰ ਭਗਤ ਯੋ ਕਹਿ ਰਿਹਾ ਮੇਰੇ ਉੱਪਰ ਭਰੋਸਾ ਕਰੋ, ਮੈਂ ਪਾਰਟੀ ਦਾ ਧੰਨਵਾਦ ਕਰਾਂ। ਔਰ ਯੋ ਕਹਿ ਰਿਹਾ ਵੀ ਕੋਕੇ ਗਿੱਲ ਲਾਗਾ ਛੱਡਾਂਗਾ। ਔਰ ਸੀਤਲ ਅੰਗੁਰਾਲ ਇਸਨੇ ਲੋਕਾਂ ਦਾ ਧੋਖਾ ਕਰਿਆ, ਮਤਲਬ ਮੈਂ ਜਿਤਾਵਾਂਗਾ। ਯੋ ਕਹਿ ਰਿਹਾ ਮੰਤਰੀ ਉਹ ਤਾਂ ਬਿਆਨ ਦੇ ਹਾਂ ਇਸਮੇਂ ਕੋਈ ਦੂਰ ਹੈ।
ਔਰ ਉਧਰ ਰਵਨੀਤ ਬਿੱਟੂ ਰੇਲ ਮੰਤਰੀ ਬਣਿਆ, ਰੇਲ ਗੱਡੀ ਦਾ ਐਕਸੀਡੈਂਟ ਹੋ ਗਿਆ ਇੱਕ ਕਹਿ ਰਹੇ। ਯੋ ਪ੍ਰਗਟ ਕਰਿਆ ਗੁੱਸਾ, ਯੋ ਇਸਨੇ ਦੁੱਖ ਪ੍ਰਗਟ ਕਰਿਆ, ਰੇਲ ਮੰਤਰੀ ਬਣਿਆ ਯੋ ਵੀਰ। ਪੱਛਮੀ ਬੰਗਾਲ ਕੇ ਵਿੱਚ ਰੇਲ ਹਾਦਸਾ ਹੋ ਗਿਆ, ਰਵਨੀਤ ਬਿੱਟੂ ਨੇ ਦੁੱਖ ਦਾ ਪ੍ਰਗਟਾਵਾ ਕਰਿਆ। ਸੋਸ਼ਲ ਮੀਡੀਆ ਅਕਾਊਂਟ ਪਾ ਯੋ ਬੇਹੱਦ ਮੰਦਭਾਗਾ ਦੱਸਿਆ ਵੀਰ। ਯੋ ਘਟਨਾ ਦੇ ਬਾਅਦ ਰੇਲ ਮੰਤਰੀ ਰਵਨੀਤ ਬਿੱਟੂ ਨੇ ਜਾਂਚ ਕੇ ਹੁਕਮ ਦਏ। ਪਹਿਲਾ ਕੰਮ ਆਇਆ ਇਸ ਪਾ ਵੀਰ, ਕਹਾ ਵੀ ਲੋਕਾਂ ਨੇੜੇ ਦੇ ਹਸਪਤਾਲਾਂ ਭੇਜੋ। ਸੀਨੀਅਰ ਅਧਿਕਾਰੀ ਮੌਕੇ 'ਤੇ ਪਹੁੰਚ ਗਏ ਵੀਰ, ਉਹਨਾਂ ਨੂੰ ਜਾ ਕੇ ਕਹਿ ਰਿਹਾ ਵੀ ਥਮ ਦੇਖੋ ਜਾ ਕੇ ਸਾਰਾ ਕੁਛ। ਔਰ ਪੱਛਮੀ ਬੰਗਾਲ ਮਾ ਇੱਕ ਬੜਾ ਰੇਲ ਹਾਦਸਾ ਹੋਇਆ ਵੀਰ, ਜਲਪਾਈਗੁੜੀ ਪਾ ਬਹੁਤ ਥਾ ਕੋਈ ਉੱਠਾ ਹੋਇਆ ਯੋ ਚੱਕਰ। ਔਰ ਯੋ ਕਹਿ ਲਓ ਵੀ ਬੇਅੰਤ ਕੇ ਪੋਤੇ ਨੇ ਯੋ ਕਹਿ ਲਓ ਪਹਿਲੇ ਹੀ ਦੇਖ ਲਓ ਇਸ ਤਰ੍ਹਾਂ ਦਾ ਕੰਮ ਹੋ ਗਿਆ। ਚਲੋ ਕੋਈ ਬਾਤ ਨਹੀਂ, ਯੋ ਕਿਹੜਾ ਕਿਸੇ ਹੱਥ ਵੀਰ। ਚਲੋ। ਔਰ ਉਧਰ ਦਿੱਲੀ ਦੇ ਵਿੱਚ ਦੇਸ਼ ਦਾ ਸਭ ਤੋਂ ਬੜਾ ਹੈ ਇੰਦਰਾ ਗਾਂਧੀ ਹਵਾਈ ਅੱਡਾ, ਯੋ ਟਰਮੀਨਲ 3 ਪਾ ਲਾਈਟ ਭੱਜ ਗਈ ਵੀਰ ਸੋਮਵਾਰ ਨੂੰ। ਬਿਜਲੀ ਵਾਲੇ ਪਲਾਸ ਚੱਕੀ, ਪੌੜੀਆਂ ਚੱਕੀ ਭੱਜੇ ਫਿਰ ਰਹੇ, ਬਿਜਲੀ ਲਾਈਟ ਫੇਲ ਹੋ ਗਈ। ਯਾਤਰੀਆਂ ਨੇ ਕਿਹਾ ਵੀ 15 ਮਿੰਟ ਤੱਕ ਪੂਰੀ ਤਰ੍ਹਾਂ ਲਾਈਟ ਬੰਦ, ਹਵਾਈ ਅੱਡੇ ਦਾ ਕੰਮ ਕਾ ਠੱਪ, ਜ਼ਰੂਰੀ ਸੇਵਾਵਾਂ ਹੋ ਗਈਆਂ ਠੱਪ। ਯੋ ਕਹਿ ਲਓ ਵੀ ਟਰਮੀਨਲ ਦਾ ਏਸੀ ਸਿਸਟਮ ਅਚਾਨਕ ਬੰਦ, ਟਰਮੀਨਲ ਦਾ ਯਾਤਰੀਆਂ ਦਮ ਘੁੱਟ ਗਿਆ। ਇਹ ਤਾਂ ਮਾਰ ਰਹੇ ਲੋਕ ਚੀਕਾਂ, ਨਿਆਣਿਆਂ ਨੇ ਕਿਲਕਾਰੀਆਂ ਪਾਤੀਆਂ। ਔਰ ਰਨਵੇ ਕੀ ਲਾਈਟਾਂ ਸਿਸਟਮ ATC ਨੂੰ ਕਾ ਬਿਜਲੀ ਸਪਲਾਈ ਜਾਰੀ ਰਹੇਗਾ। ਇਸ ਕਰਕੇ ਇਹ ਦੋਵੇਂ ਵੱਖ ਵੱਖ ਮਤਲਬ ਇਹ ਲਾਈਨਾਂ ਦਾ ਪ੍ਰਬੰਧ ਹੋਗਾ ਨਾ, ਜਿਹੜੇ ਲਾਈਟਾਂ ਵਾਲਾ ਇਹ ਰਨਵੇ ਇਹ ਉਹ ਲਾਈਟਾਂ ਦੂਸਰੀ ਲਾਈਟ ਕਰਨੀ ਤਾਂ ਕਰਕੇ ਵੀਰ ਜਹਾਜ਼ ਤੇ ਐਵੇਂ ਨਾਲ ਉਤਰੀ ਗਿਆ, ਨਹੀਂ ਤਾਂ ਵੀਰ ਪੈ ਗਿਆ ਤਾ ਕਲੇਸ਼। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੁਵਾ ਦੀਆਂ ਬੜੀਆਂ ਖਬਰਾਂ ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਫੇਰ ਕਰਾਂਗਾ। ਹੋਰ ਗੱਲਾਂ ਬਾਤਾਂ ਹੀ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।